ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਲੋ ਵੀਰੋ, ਕਰਦੇ ਹਾਂ ਫਿਰ ਵੀਡੀਓ ਦੀ ਸ਼ੁਰੂਆਤ ਤੇ ਅੱਜ ਆਪਾਂ ਗੱਲ ਕਰਨੀ ਹੈ ਕਣਕ ਦੇ ਬੀਜਾਂ ਬਾਰੇ। ਕਿਹੜੇ ਬੀਜ ਆਪਾਂ ਨੂੰ ਬੀਜਣੇ ਚਾਹੀਦੇ ਨੇ, ਘਰ ਦੇ ਬੀਜ ਬੀਜਣੇ ਚਾਹੀਦੇ ਨੇ ਜਾਂ ਮੁੱਲ ਦਾ ਬੀਜ ਲਿਆ ਕੇ ਬੀਜਣਾ ਚਾਹੀਦਾ? ਤੇ ਲਓ ਵੀਰੋ, ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਕਰਦੇ ਹਾਂ ਫਿਰ ਵੀਡੀਓ ਦੀ ਸ਼ੁਰੂਆਤ। ਜਿਹੜੇ ਭਰਾ ਨਵੇਂ ਨੇ ਚੈਨਲ ਦੇ ਉੱਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਆ ਜਾਵੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ 'ਚ ਆਪੋ ਆਪਣੇ ਸੁਝਾਅ ਜ਼ਰੂਰ ਦਿਓ ਵੀ ਤੁਸੀਂ ਕਿਹੜਾ ਬੀਜ ਇਸ ਸਾਲ ਬੀਜਣ ਜਾ ਰਹੇ ਹੋ। ਲਓ ਭਰਾਵੋ, ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਭਰਾਵੋ 872 ਬਾਰੇ, ਜਿਹੜੀ ਪੰਜਾਬ ਯੂਨੀਵਰਸਿਟੀ ਨੇ ਨਵੀਂ ਵੈਰਾਈਟੀ ਲਾਂਚ ਕਰੀ ਹੈ। ਜਿਹੜੇ ਭਰਾਵਾਂ ਨੇ ਤਾਂ ਯੂਨੀਵਰਸਿਟੀ ਤੋਂ ਬੀਜ ਖਰੀਦਿਆ, ਉਹ ਤਾਂ ਵਧੀਆ ਗੱਲ ਹੈ, ਤੇ ਜਾਂ ਫਿਰ ਜਿਹੜੇ ਭਰਾਵਾਂ ਨੂੰ ਬੀਜ ਨਹੀਂ ਮਿਲ ਸਕਿਆ ਤੇ ਉਹਨਾਂ ਭਰਾਵਾਂ ਨੇ ਬੀਜ ਲੈਣਾ, ਤਾਂ ਭਰਾਵੋ ਕਿਸੇ ਭਰੋਸੇਯੋਗ ਕੰਪਨੀ ਤੋਂ ਬੀਜ ਲਿਓ। ਐਵੇਂ ਅੱਖਾਂ ਬੰਦ ਕਰਕੇ ਹਰੇਕ ਕੰਪਨੀ ਕੋਲੋਂ ਬੀਜ ਨਾ ਲੈ ਲਿਓ, ਕਿਉਂਕਿ ਇਸ ਬੀਜ ਦੀ ਡੁਪਲੀਕੇਸੀ ਵੀ ਕਾਫੀ ਜਿਹੜੀ ਹੈ ਮਾਰਕੀਟ ਦੇ ਵਿੱਚ ਆਏਗੀ ਤੇ ਇਹਦਾ ਰੇਟ ਵੀ ਨਜਾਇਜ਼ ਮਹਿੰਗਾ ਹੋਏਗਾ। ਤੇ ਭਰਾਵੋ, ਇਹ ਬੀਜ ਜਿਹੜੇ ਨੇ ਇਸ ਸਾਲ ਸਿਰਫ ਟਰਾਇਲ ਦੇ ਤੌਰ 'ਤੇ ਆ, ਵੱਧ ਤੋਂ ਵੱਧ ਤੁਸੀਂ ਕਿੱਲਾ ਲਾ ਲਵੋ, ਅੱਧਾ ਕਿੱਲਾ ਲਾ ਲਵੋ ਤੇ ਗਾਂਹ ਵਾਸਤੇ ਇਹਦਾ ਪਤਾ ਲੱਗ ਜਾਂਦਾ ਬੀਜ ਦਾ। ਕੋਸ਼ਿਸ਼ ਕਰੋ ਵੀ ਜਿਹੜੇ ਤੁਹਾਡੇ ਕੋਲ ਬੀਜ ਪਹਿਲੇ ਹੈਗੇ ਨੇ, ਤੁਸੀਂ ਉਹਨਾਂ ਬੀਜਾਂ ਨੂੰ ਹੀ ਬੀਜੋ। ਐਵੇਂ ਭੇਡ ਚਾਲ 'ਚ ਆ ਕੇ ਤੇ ਇਸ ਬੀਜ ਦੇ ਪਿੱਛੇ ਨਾ ਇੰਨਾ ਦੌੜ ਭੱਜ ਕਰੋ, ਕਿਉਂਕਿ ਭਰਾਵੋ ਕਿੱਲੇ ਅੱਧੇ ਕਿੱਲੇ ਨਾਲ ਆਪਣਾ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਆਪਾਂ ਨੂੰ ਪੈ ਜਾਣਾ। ਇਹ ਤਾਂ ਸਿਰਫ ਇੱਕ ਇਹ ਗੱਲ ਹੁੰਦੀ ਹੈ ਵੀ ਆਪਾਂ ਗਾਂਹ ਵਾਸਤੇ ਬੀਜ ਤਿਆਰ ਕਰਨਾ ਅਤੇ ਜਿਹੜੇ ਆਪਾਂ ਆਪਣੇ ਖੇਤਾਂ 'ਚ ਲਾ ਲਿਆ ਅਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੀਜ ਅਗਲੇ ਸਾਲ ਲਾਉਣ ਵਾਸਤੇ ਵਧੀਆ ਕਿ ਨਹੀਂ। ਆਪਾਂ ਕਿਸੇ 'ਤੇ ਵਿਸ਼ਵਾਸ ਨਹੀਂ ਕਰਦੇ, ਆਪਾਂ ਖੁਦ ਲਾਵਾਂਗੇ ਅਤੇ ਆਪਾਂ ਨੂੰ ਖੁਦ ਆਪਣੇ ਖੇਤਾਂ ਦੇ ਵਿੱਚ ਤਜਰਬਾ ਹੋ ਜਾਂਦਾ ਵੀ ਇਹ ਬੀਜ ਆਪਣੇ ਖੇਤਾਂ ਦੇ ਵਿੱਚ ਕਾਮਯਾਬ ਹੈਗਾ ਕਿ ਨਹੀਂ ਹੈਗਾ। ਹੁਣ ਜਿਵੇਂ ਕਿ ਪਿਛਲੇ ਸਾਲਾਂ ਦੇ ਵਿੱਚ 826 ਆਇਆ ਸੀ ਜਾਂ 327 ਆਇਆ ਸੀ, ਇਹ ਦੋਨੋਂ ਹੀ ਬੀਜ ਵਧੀਆ ਰਹੇ ਨੇ। ਹੁਣ ਜੇ ਦੇਖਿਆ ਜਾਵੇ ਤਾਂ ਇਹ ਦੋਨੋਂ ਬੀਜਾਂ ਨੇ ਝਾੜ ਜਿਹੜਾ ਹੈ ਇੱਕ ਦੂਜੇ ਤੋਂ ਵੱਧ ਕੇ ਦਿੱਤਾ ਹੈ। ਜਿਵੇਂ ਹੁਣ ਇੱਕ ਭਰਾ ਨੇ 327 ਦਾ ਝਾੜ ਜਿਹੜਾ ਹੈ 33 ਕੁਆਂਟਲ ਤੱਕਰ ਵੀ ਕੱਢਿਆ ਅਤੇ ਇੱਕ ਭਰਾ ਨੇ 826 ਦਾ ਝਾੜ 30 ਕੁਆਂਟਲ ਤੱਕਰ ਵੀ ਕੱਢਿਆ। ਅਤੇ ਇਹ ਭਰਾਵੋ, ਪਿਛਲੇ ਸਾਲ 2024 ਦੇ ਵਿੱਚ ਸਮਾਂ ਜਿਹੜਾ ਸੀ, ਮੌਸਮ ਸੀ, ਉਹ ਕਣਕ ਦੇ ਪ੍ਰਤੀ ਬਿਲਕੁਲ ਸਹੀ ਸੀ, ਕਿਉਂਕਿ ਠੰਡ ਲੰਮਾ ਟਾਈਮ ਪੈਣ ਕਰਕੇ ਕਣਕ ਦਾ ਝਾੜ ਜਿਹੜਾ ਬਿਲਕੁਲ ਵਧੀਆ ਰਿਹਾ ਸੀ। ਹਰੇਕ ਕਣਕ ਦੇ ਬੀਜ ਨੇ ਝਾੜ ਵੱਧ ਤੋਂ ਵੱਧ ਦਿੱਤਾ ਸੀ। 222, 187 ਜਾਂ 826, 327, 372, ਐਵੇਂ ਕਈ ਵੈਰਾਈਟੀਆਂ ਨੇ, 303 ਹੋ ਗਈ ਜਾਂ ਐਵੇਂ ਦੀਆਂ ਕਈ ਵੈਰਾਈਟੀਆਂ ਨੇ ਜਿਨ੍ਹਾਂ ਨੇ ਝਾੜ ਜਿਹੜਾ ਬੜਾ ਵਧੀਆ ਦਿੱਤਾ ਸੀ। ਹੁਣ ਵੈਸੇ ਤਾਂ ਜਿਹੜੀ 2967 ਹੈ, ਇਹਨੇ ਕਾਫੀ ਟਾਈਮ ਰਾਜ ਕਰਿਆ, ਪਰ ਪਿਛਲੇ ਸਾਲ 2967 ਨੇ ਵੀ ਝਾੜ ਵਧੀਆ ਦਿੱਤਾ। ਸਿਰਫ 2967 ਨੂੰ ਕਮੀ ਕਿੱਥੇ ਆਈ ਹੈ? ਇਹਨੂੰ ਪੀਲੀ ਪੂੰਗੀ ਪੈਣ ਲੱਗ ਗਈ ਸੀ ਅਤੇ ਜਿਹੜੇ ਭਰਾਵਾਂ ਨੇ ਪੀਲੀ ਪੂੰਗੀ ਦੀ ਜਾਂ ਫੰਗਸ ਦੀ ਸਪਰੇਅ ਨਹੀਂ ਕਰੀ ਅਤੇ ਉੱਥੇ ਇਸ 2967 ਨੇ ਜ਼ਿਆਦਾ ਕੰਮ ਖਰਾਬ ਕਰਿਆ। ਹੁਣ ਜਿਵੇਂ ਮੈਂ ਹੀ ਪਿਛਲੇ ਸਾਲ 2967 ਲਾਈ ਆ, ਮੇਰੇ ਘਰ ਦਾ ਬੀਜ ਸੀ ਅਤੇ ਮੈਂ 5 ਕਿੱਲੇ, 6 ਕਿੱਲੇ ਲਾਏ ਸੀ ਇਹਦੇ ਅਤੇ ਮੈਂ ਪ੍ਰੋਪਰ ਇਹਦੀ ਸਪਰੇਅ ਫੰਗੀਸਾਈਡ ਦੀ ਜ਼ਰੂਰ ਕਰੀ ਸੀ ਅਤੇ ਮੇਰੇ ਕੋਲ ਪਿਛਲੇ ਸਾਲ ਵੀ 2967 ਨੇ ਝਾੜ ਵਧੀਆ ਦਿੱਤਾ ਹੈ। ਅਤੇ ਹੋਰ ਵੀ ਬੀਜ ਆਪਣੇ ਕੋਲ ਬੜੇ ਨੇ ਅਤੇ ਮੈਂ ਵੀ ਕਈ ਤਰ੍ਹਾਂ ਦੇ ਬੀਜ ਬੀਜਦਾ ਵਾਂ। ਇਹ ਨਹੀਂ ਹੈ ਵੀ ਆਪਾਂ ਇੱਕ ਬੀਜ ਬੀਜਨੇ ਆ, ਕਿਉਂਕਿ ਡਾਕਰ ਖੇਤਾਂ ਦੇ ਵਿੱਚ ਕੋਈ ਬੀਜ ਬੀਜਿਆ ਜਾਂਦਾ, ਰੇਸਲੇ ਖੇਤਾਂ ਦੇ ਵਿੱਚ ਹੋਰ ਬੀਜ ਬੀਜਿਆ ਜਾਂਦਾ। ਇਹ ਹਰੇਕ ਏਰੀਏ ਦੇ ਖੇਤਾਂ ਦੇ ਹਿਸਾਬ ਦੇ ਨਾਲ ਫਰਕ ਪੈ ਜਾਂਦਾ ਇਹ ਚੀਜ਼ਾਂ ਦਾ। ਜਿੰਨਾ ਚਿਰ ਆਪਾਂ ਆਪਣੇ ਖੇਤਾਂ 'ਚੋਂ ਝਾੜ ਨਹੀਂ ਕੱਢਦੇ, ਉਨਾ ਚਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿਹੜੀ ਵੈਰਾਈਟੀ ਆਪਣੇ ਵਾਸਤੇ ਵਧੀਆ। ਹੁਣ ਜਿਵੇਂ 303 ਵੈਰਾਈਟੀ ਹੈ, ਕਈ ਏਰੀਆ ਦੇ ਵਿੱਚ ਤਾਂ 303 ਬੜੀ ਵਧੀਆ ਰਹੀ ਅਤੇ ਕਈ ਏਰੀਏ ਦੇ ਵਿੱਚ 303 ਜਿਹੜੀ ਹੈ ਬੜੀ ਘੱਟ ਨਿਕਲੀ ਹੈ। ਹੁਣ ਸਾਡੇ ਏਰੀਏ ਦੇ ਵਿੱਚ 303 ਜਿਹੜੀ ਹੈ ਬਹੁਤੀ ਜ਼ਿਆਦਾ ਵਧੀਆ ਨਹੀਂ ਨਿਕਲ ਰਹੀ ਹੈਗੀ। ਹੁਣ ਜਿਵੇਂ 3086 ਸੀ, 3086 ਵੀ ਬੜਾ ਵਧੀਆ ਨਿਕਲਦੀ ਰਹੀ ਹੈ। ਅਤੇ ਇਹੀ ਗੱਲ ਹੈ ਭਰਾਵੋ, ਕੋਸ਼ਿਸ਼ ਕਰੋ ਜੇ ਤੁਸੀਂ ਬੀਜ ਕੋਈ ਨਵਾਂ ਲੈਣਾ ਵੀ ਹੈਗਾ ਤਾਂ ਥੋੜ੍ਹਾ ਬਹੁਤਾ ਟਰਾਇਲ ਕਰੋ, ਅੱਧੇ ਕਿੱਲੇ ਦਾ, ਕਿੱਲੇ ਦਾ ਟਰਾਇਲ ਕਰੋ। ਇਹ ਨਹੀਂ ਹੈ ਵੀ ਤੁਸੀਂ 5 ਕਿੱਲਿਆਂ ਦਾ, 6 ਕਿੱਲਿਆਂ ਦਾ, 7 ਕਿੱਲਿਆਂ ਦਾ ਬੀਜ ਲਿਆ ਕੇ ਤੁਸੀਂ ਬੀਜ ਰਹੇ ਹੋ ਅਤੇ ਇੰਨਾ ਖਰਚਾ ਨਾ ਕਰੋ, ਕਿਉਂਕਿ ਇਸ ਵਾਰ ਝੋਨੇ ਦਾ ਝਾੜ ਵੀ ਕਾਫੀ ਜ਼ਿਆਦਾ ਘੱਟ ਰਿਹਾ। ਝੋਨੇ ਦੇ ਝਾੜ ਘੱਟ ਹੋਣ ਕਰਕੇ ਆਪਾਂ ਫਿਰ ਇੰਨਾ ਖਰਚਾ ਵੀ ਜਿਹੜਾ ਇਹ ਨਹੀਂ ਕਰ ਸਕਦੇ ਅਤੇ ਇਹ ਸਾਰਾ ਸਿਸਟਮ ਜਿਹੜਾ ਇਹ ਮੌਸਮ ਦੇ ਹਿਸਾਬ ਨਾਲ ਚੱਲਣਾ। ਹੁਣ ਆਪਣੇ ਮਨ 'ਚ ਹੁੰਦਾ ਵੀ ਆਪਾਂ ਕਣਕ ਦਾ ਝਾੜ ਜਿਹੜਾ ਵੱਧ ਤੋਂ ਵੱਧ ਝੋਨੇ ਦੇ ਬਰਾਬਰ ਕੱਢ ਲਈਏ, 30 ਕੁਆਂਟਲ, 31 ਕੁਆਂਟਲ ਝਾੜ ਕੱਢ ਲਈਏ। ਪਰ ਭਰਾਵੋ, ਇਸ ਵਾਰ ਕੀ ਹੋਇਆ, ਕਣਕ ਦਾ ਝਾੜ ਜਿਹੜਾ ਆਪਾਂ ਝੋਨੇ ਦੇ ਬਰਾਬਰ ਤਾਂ ਨਹੀਂ ਕਰ ਸਕੇ, ਪਰ ਝੋਨੇ ਦਾ ਝਾੜ ਕਣਕ ਦੇ ਬਰਾਬਰ ਰਹਿ ਗਿਆ। ਕਿੰਨਾ ਜ਼ਿਆਦਾ ਆਪਾਂ ਨਾਲ ਨੁਕਸਾਨ ਹੋਇਆ। ਤਾਂ ਕਰਕੇ ਭਰਾਵੋ, ਮੈਂ ਇਹੀ ਵਾਰ-ਵਾਰ ਫੇਰ ਦੁਬਾਰਾ ਇਹੀ ਗੱਲ ਰਿਪੀਟ ਕਰਦਾ ਵਾਂ, ਬਹੁਤਾ ਜ਼ਿਆਦਾ ਟਰਾਇਲ ਨਾ ਕਰੋ। ਸਿਰਫ ਅੱਧਾ ਕਿੱਲਾ, ਕਿੱਲਾ ਉਹਦਾ ਟਰਾਇਲ ਕਰ ਲਵੋ ਅਤੇ ਬਾਕੀ ਜਿਹੜੇ ਬੀਜ ਤੁਹਾਡੇ ਖੇਤਾਂ ਦੇ ਵਿੱਚ ਵਧੀਆ ਨਿਕਲੇ ਨੇ, ਉਹਨਾਂ ਬੀਜਾਂ ਨੂੰ ਬੀਜੋ। ਜੇ ਮੌਸਮ ਸਹੀ ਰਹੇਗਾ ਤਾਂ ਤੁਹਾਡੇ ਉਹੀ ਬੀਜ ਜਿਹੜੇ ਨੇ ਵਧੀਆ ਰਹਿਣਗੇ। ਕਣਕ ਦਾ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ ਭਰਾਵੋ। ਕਣਕ ਦਾ ਵੱਧ ਤੋਂ ਵੱਧ ਕੁਆਂਟਲ, 2 ਕੁਆਂਟਲ ਦਾ ਇੱਧਰ ਉੱਧਰ ਫਰਕ ਪੈ ਜਾਂਦਾ ਹੁੰਦਾ। ਕੁਛ ਆਪਣੀ ਮੈਨੇਜਮੈਂਟ 'ਤੇ ਫਰਕ ਪੈ ਜਾਂਦਾ। ਕਈ ਵਾਰ ਆਪਣੇ ਖੇਤਾਂ ਦੇ ਵਿੱਚ ਪਾਣੀ ਭਾਰਾ ਲੱਗ ਗਿਆ ਜਾਂ ਸੋਕਾ ਲੱਗ ਗਿਆ, ਕਈ ਵਾਰ ਇਹ ਚੀਜ਼ਾਂ ਦਾ ਵੀ ਕਾਫੀ ਜ਼ਿਆਦਾ ਫਰਕ ਪੈ ਜਾਂਦਾ ਹੁੰਦਾ। ਅਤੇ ਭਰਾਵੋ, ਹੁਣ ਆਪਾਂ ਮੁੱਲ ਦੇ ਬੀਜ ਲਿਆ ਲਿਆ ਕੇ ਕਿੰਨੇ ਕੁ ਬੀਜ ਲਵਾਂਗੇ? ਜਿਹੜੇ ਭਰਾ ਨੇ ਹੁਣ 50 ਕਿੱਲੇ ਜਾਂ 100 ਕਿੱਲੇ ਬੀਜਣੇ ਨੇ, ਅਤੇ ਉਹ ਹੁਣ ਇੰਨਾ ਬੀਜ ਮੁੱਲ ਦਾ ਲਿਆ ਕੇ ਪਾਉਣਾ ਬੜਾ ਜ਼ਿਆਦਾ ਔਖਾ ਹੋ ਜਾਂਦਾ। ਅਤੇ ਮਾਰਕੀਟ ਦੇ ਵਿੱਚ ਇੰਨੇ ਕੁ ਜ਼ਿਆਦਾ ਬੀਜ ਆ ਚੁੱਕੇ ਨੇ ਕਿ ਆਪਾਂ ਵਹਿਮਾਂ ਦੇ ਵਿੱਚ ਪਏ ਹੋਏ ਹਾਂ, ਭਰਮਾਂ 'ਚ ਪਏ ਹੋਏ ਹਾਂ ਵੀ ਆਪਾਂ ਨੂੰ ਕਿਹੜਾ ਬੀਜ ਬੀਜਣਾ ਚਾਹੀਦਾ, ਕਿਹੜੇ ਬੀਜ ਦਾ ਜ਼ਿਆਦਾ ਝਾੜ ਰਹੇਗਾ। ਭਰਾਵੋ, ਇਹ ਚੀਜ਼ਾਂ ਗਲਤ ਨੇ। ਤੁਸੀਂ ਟਰਾਇਲ ਕਰਨਾ, ਇੱਕ ਅੱਧੇ ਬੀਜ ਦਾ ਕਰ ਲਵੋ, ਜਾਂ ਦੋ ਭਰਾ ਰਲ ਕੇ ਇੱਕ ਜਣਾ ਇੱਕ ਬੀਜ ਬੀਜ ਲਵੇ, ਇੱਕ ਦੂਸਰਾ ਜਣਾ ਦੂਸਰਾ ਬੀਜ ਬੀਜ ਲਵੇ। ਜਦੋਂ ਝਾੜ ਨਿਕਲੇ ਤਾਂ ਫਿਰ ਆਪਸ ਦੇ ਵਿੱਚ ਉਹ ਉਹਨੂੰ ਬੀਜ ਦੇ ਦੇਵੇ, ਉਹ ਉਹਦੇ ਨਾਲ ਬੀਜ ਬਦਲ ਲਵੇ। ਅਤੇ ਇੱਦਾਂ ਦੀਆਂ ਗੱਲਾਂ ਨੇ ਭਰਾਵੋ, ਥੋੜ੍ਹਾ ਬਹੁਤਾ ਆਪਣੇ ਦਿਮਾਗ ਤੋਂ ਕੰਮ ਲਵੋ। ਮਾਰਕੀਟ ਦੇ ਵਿੱਚ ਮਹਿੰਗਾਈ ਬੜੀ ਜ਼ਿਆਦਾ ਕਰੀ ਹੋਈ ਹੈ। ਬੀਜ ਹੁਣ 20 ਕਿੱਲੋ ਬੀਜ ਵੀ 4-4 ਹਜ਼ਾਰ ਦਾ ਮਿਲਦਾ ਪਿਆ। ਇੰਨਾ ਮਹਿੰਗਾ ਬੀਜ ਬੀਜ ਕੇ ਹੁਣ ਆਪਾਂ ਘੱਟੋ ਘੱਟ ਕੁਆਂਟਲ ਝਾੜ ਤਾਂ ਆਪਾਂ ਪਹਿਲਾਂ ਹੀ ਘਟਾ ਲਿਆ ਇੰਨਾ ਮਹਿੰਗਾ ਬੀਜ ਲੈ ਕੇ। ਅਤੇ ਇਹ ਚੀਜ਼ਾਂ ਦਾ ਧਿਆਨ ਰੱਖੋ ਭਰਾਵੋ, ਜਿਹੜੇ ਬੀਜ ਤੁਸੀਂ ਪਿਛਲੇ ਸਾਲਾਂ 'ਚ ਲਾਏ ਨੇ ਉਹ ਕੋਈ ਵੀ ਫੇਲ ਨਹੀਂ ਹੋਏ। ਉਹ ਬੀਜ ਆਪਣੀ ਜਗ੍ਹਾ 'ਤੇ ਉਹਨਾਂ ਨੇ ਸਹੀ ਝਾੜ ਦਿੱਤਾ, ਜੇ ਮੌਸਮ ਸਹੀ ਰਿਹਾ। ਅਤੇ ਉਹੀ ਬੀਜ ਤੁਹਾਨੂੰ ਪਤਾ ਹੈ ਉਹ ਬੀਜਾਂ ਬਾਰੇ ਵੀ ਇਹ ਬੀਜ ਸਾਡੇ ਵਾਸਤੇ ਵਧੀਆ ਨੇ, ਅਤੇ ਉਹੀ ਬੀਜ ਆਪਣੇ ਬੀਜੋ। ਅਤੇ ਇੱਕ ਗੱਲ ਹੋਰ, ਕੋਸ਼ਿਸ਼ ਕਰਿਆ ਕਰੋ ਬੀਜ ਦੜਾ ਕਰਕੇ ਬੀਜਣ ਦੀ। ਜਿਵੇਂ ਇਕੱਲਾ ਬੀਜ ਨਾ ਬੀਜਿਆ ਕਰੋ, ਉਹਦੇ ਵਿੱਚ ਦੜਾ ਕਰ ਲਿਆ ਕਰੋ। ਦੋ ਬੀਜਾਂ ਨੂੰ ਮਿਕਸ ਕਰਕੇ ਉਹਨਾਂ ਦਾ ਟਾਈਮ ਦੇਖ ਲਿਆ ਕਰੋ, ਕਿਹੜੇ ਬੀਜ ਦਾ ਟਾਈਮ ਜਿਹੜਾ ਇਹ ਸਹੀ ਹੈ, ਇੱਕੋ ਜਿਹਾ ਟਾਈਮ ਹੈ। ਜਿਵੇਂ 155 ਦਿਨ ਦਾ ਟਾਈਮ ਹੈ ਇੱਕ ਬੀਜ ਦਾ, ਅਤੇ ਦੂਜਾ ਬੀਜ ਵੀ 157 ਦਿਨ ਜਾਂ 150 ਦਿਨ, ਇਸ ਤਰ੍ਹਾਂ ਮਤਲਬ ਬੀਜ ਮਿਲਾ ਕੇ ਅਤੇ ਉਹਨਾਂ ਨੂੰ ਦੜਾ ਕਰਕੇ ਬੀਜਿਆ ਕਰੋ, ਅਤੇ ਝਾੜ ਦੇ ਵਿੱਚ ਜ਼ਰੂਰ ਫਰਕ ਪੈਂਦਾ। ਅਤੇ ਲਓ ਜੀ ਭਰਾਵੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਤਾਂ ਕਰਿਓ ਅਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਸੀਂ ਇਸ ਸਾਲ ਕਿਹੜਾ ਬੀਜ ਬੀਜਣ ਜਾ ਰਹੇ ਹੋ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਕਿਸੇ ਕੋਈ ਗੱਲ ਘੱਟ ਵੱਧ ਬੋਲੀ ਗਈ ਹੋਵੇ ਤੇ ਖਿਮਾ ਦੇ।